ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬਠਿੰਡਾ ਦੇ ਮਨੋਚਾ ਕਲੋਨੀ ਦੇ ਵਿੱਚ ਰਹਿਣ ਵਾਲੇ ਇੱਕ ਵਿਅਕਤੀ ਦੇ ਨਾਲ 1 ਕਰੋੜ 11 ਲੱਖ ਤੋਂ ਵੱਧ ਦੀ ਹੋਈ ਠੱਗੀ। ਉਸ ਵਿਅਕਤੀ ਨੇ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਲਿਖਾਈ ਕਿ ਉਸ ਬੰਦੇ ਨੂੰ ਕੋਲ ਇੱਕ WhatsApp 'ਤੇ ਮੈਸੇਜ ਆਇਆ ਅਤੇ ਜਿਸ ਦੇ ਥਰੂ ਉਸਨੇ ਕੰਪਨੀ ਜੁਆਇਨ ਕਰ ਲਈ ਅਤੇ ਉਸ ਕੰਪਨੀ ਦੇ ਥਰੂ ਉਸਦੇ ਅਕਾਊਂਟ ਦੇ ਵਿੱਚੋਂ 1 ਕਰੋੜ 11 ਲੱਖ ਤੋਂ ਵੱਧ ਦੀਆਂ ਐਂਟਰੀਆਂ ਉਹਦੇ ਅਕਾਊਂਟ ਦੇ ਵਿੱਚੋਂ ਕੱਢ ਲਿੱਤੀਆਂ ਗਈਆਂ ਅਤੇ ਜਿਸ ਦੇ ਨਾਲ ਉਸ ਦੀ ਹੋਈ ਠੱਗੀ। ਉਸ ਵਿਅਕਤੀ ਵੱਲੋਂ ਸਾਈਬਰ ਕ੍ਰਾਈਮ ਬਠਿੰਡਾ ਦੇ ਵਿੱਚ ਮਾਮਲਾ ਦਰਜ ਕਰਵਾ ਦਿੱਤਾ ਗਿਆ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਗਈ ਹੈ। ਆਓ ਜਾਣਦੇ ਆਪਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ, ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਕੀ ਨਾਮ ਹੈ ਜੀ ਆਪਣਾ, ਕੀ ਮੁਕੱਦਮਾ ਦਰਜ ਹੋਇਆ ਜੀ?
ਮੇਰਾ ਨਾਮ ਏਸੇ ਰਜਿੰਦਰ ਸਿੰਘ ਹੈ ਜੀ।
ਹਾਂਜੀ।
ਥਾਣਾ ਸਾਈਬਰ ਕ੍ਰਾਈਮ ਵਿੱਚ ਤੈਨਾਤ ਹੈ। ਇੱਕ ਕੱਲ ਸੀਨੀਅਰ ਸਿਟੀਜ਼ਨ ਵੱਲੋਂ ਇੱਕ ਮੁਕੱਦਮਾ ਦਰਜ ਕਰਾਇਆ ਗਿਆ ਜੀ। ਮੁਕੱਦਮਾ ਨੰਬਰ 10 ਮਿਤੀ 23/5/25 ਅਧੀਨ ਧਾਰਾ 318 ਦੀ ਧਾਰਾ 2 BNS 66 D IT act ਥਾਣਾ ਸਾਈਬਰ ਕ੍ਰਾਈਮ ਬਠਿੰਡਾ ਵਿਖੇ ਦਰਜ ਕੀਤਾ ਗਿਆ।
ਕਿੰਨੀ ਠੱਗੀ ਹੋਈ ਹੈ ਸਰ ਇਹਨਾਂ ਨੂੰ?
ਇਹਦੇ ਵਿੱਚ 1 ਕਰੋੜ 11 ਲੱਖ ਦੀ ਕਰੀਬ ਠੱਗੀ ਹੋਈ ਹੈ ਜੀ।
ਕਿਵੇਂ ਕਰ ਰਹੀ ਹੈ ਠੱਗੀ ਸਰ ਇਹ?
ਇੱਕ ਨਾਮਲੂਮ ਵਿਅਕਤੀਆਂ ਵੱਲੋਂ ਉਹਨਾਂ ਨੂੰ ਗਰੁੱਪ ਜੁਆਇਨ ਕਰਾ ਲਿਆ ਸੀ। ਉਹਨਾਂ ਦੇ WhatsApp group ਤੇ ਇੱਕ ਲਿੰਕ ਭੇਜਿਆ ਜੀ, ਜਿਨ੍ਹਾਂ ਨੇ ਉਹ ਲਿੰਕ ਨੂੰ ਜੁਆਇਨ ਕਰ ਲਿਆ। ਲਿੰਕ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੇ ਵੱਖ-ਵੱਖ ਐਂਟਰੀਆਂ ਰਾਹੀਂ ਨਾਮਲੂਮ ਵਿਅਕਤੀਆਂ ਦੇ ਖਾਤੇ ਵਿੱਚ 1 ਕਰੋੜ 11 ਲੱਖ ਰੁਪਏ ਦੀ ਟ੍ਰਾਂਸਫਰ ਕਰਤੇ ਸੀਗੇ ਜੀ।
ਹੁਣ ਕੀ ਕਾਰਵਾਈ ਕਰ ਰਹੇ ਹੋ ਸਰ ਇਹਨਾਂ ਖਿਲਾਫ?
ਇਹਨਾਂ ਵਿੱਚ ਇਹ ਮੁਕੱਦਮਾ ਕਰਦੇ ਰਿਕਾਰਡ ਪੜਤਾਲ ਕਰਕੇ ਜੀ ਜਿਹੜਾ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕੀ ਲੋਕਾਂ ਨੂੰ ਅਪੀਲ ਕਰਦੇ ਹੋ ਸਰ?
ਲੋਕਾਂ ਨੂੰ ਅਪੀਲ ਇਹੀ ਕਰਦੇ ਆ ਵੀ ਕਿਸੇ ਵੀ ਅਣਜਾਣ ਵਿਅਕਤੀ ਵੱਲੋਂ ਤੁਹਾਨੂੰ ਕੋਈ ਮੈਸੇਜ ਜਾਂ ਲਾਲਚ ਦੇ ਕੇ ਪੈਸੇ ਇਨਵੈਸਟਮੈਂਟ ਕਰਨ ਲਈ ਕਹਿੰਦਾ ਤਾਂ ਪੈਸੇ ਇਨਵੈਸਟਮੈਂਟ ਨਾ ਕੀਤੇ ਜਾਣ।
ਸਰ, ਲੋਕਾਂ ਨੂੰ ਕਿਹਾ ਜਾਂਦਾ ਵੀ ਤੁਹਾਨੂੰ ਅਸੀਂ ਕੈਦ ਕਰ ਲਿੱਤਾ ਗਿਆ ਜੀ, ਘਰ ਦੇ ਵਿੱਚ ਹੀ ਕੈਦ ਕਰ ਲਿੱਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਉਹ ਇਸ ਟਾਈਮ ਵੀ ਜੇ ਕਿਸੇ ਵੀ ਇਸ ਤਰ੍ਹਾਂ ਦੇ ਇੰਡੀਆ ਦੇ ਵਿੱਚ ਆਪਣੇ ਕਿਤੇ ਵੀ ਨਹੀਂ ਹੈਗਾ ਵੀ ਜਿਹੜਾ ਆਨਲਾਈਨ ਤੁਹਾਨੂੰ ਅਰੈਸਟ ਕੀਤਾ ਜਾਂਦਾ ਜਾਂ ਇੱਕ ਕਮਰੇ 'ਚ ਬੰਦ ਕਰਕੇ ਜਾਂਦਾ। ਉਹ ਇੱਕ ਉਹਨਾਂ ਦੀ ਚਾਲ ਹੁੰਦੀ ਹੈ ਜੀ ਫਸਾਉਣ ਦੀ। ਇਸ ਦੇ ਝਾਂਸੇ ਦੇ ਵਿੱਚ ਨਾ ਆਉਣ। ਫਿਰ ਵੀ ਜੇ ਤੁਹਾਡੇ ਨਾਲ ਇਹ ਜਾਂ ਹੁੰਦਾ ਤਾਂ ਸਾਡੇ ਪੈਟਰੋਲ ਰੂਮ ਤੋਂ ਨੰਬਰ ਬਣਾਇਆ ਹੋਇਆ 1930 ਹੋਟਲ ਦਾ ਨੰਬਰ ਹੈ ਜੀ, ਉਸ 'ਤੇ ਕਾਲ ਕਰ ਦੇਣ ਜਾਂ ਆਪਣੇ ਨਹੀਂ ਪਤਾ ਲੱਗਦਾ ਤਾਂ ਨਜ਼ਦੀਕੀ ਥਾਣੇ ਵਿੱਚ ਆਪਣੀ ਰਿਪੋਰਟ ਦਰਜ ਕਰਾਉਣੀ।